ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਤੇ ਅੱਜ ਆਪਾਂ ਗੱਲ ਕਰਾਂਗੇ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਨੂੰ ਕਿਵੇਂ ਖਤਮ ਕਰੀਏ। ਜਿਹੜੀ ਅੱਜ ਦੀ ਦੌੜ ਆ ਜ਼ਿੰਦਗੀ ਦੇ ਵਿੱਚ, ਲੋਕਾਂ ਨੂੰ ਇੰਨੀਆਂ ਟੈਨਸ਼ਨਾਂ ਕਿ ਲੋਕ ਚਾਹੁੰਦੇ ਨੇ ਮੈਂ ਰਾਜਾ ਬਣ ਜਾਂ, ਮੈਂ ਉਹ ਬਣ ਜਾਂ, ਮੈਂ ਵੱਡਾ ਬਣ ਜਾਂ, ਮੇਰੇ ਕੋਲ ਸਾਰੇ ਪੈਸੇ ਹੋਣ, ਮੈਂ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ। ਅੱਜ ਕੱਲ੍ਹ ਕੋਈ ਕਿਸੇ ਨੂੰ ਬੁਲਾ ਕੇ ਰਾਜੀ ਨਹੀਂ ਹੈ ਨਾ। ਤੇ ਹਰੇਕ ਬੰਦਾ ਚਾਹੁੰਦਾ ਮੇਰੇ ਕੋਲ ਵੱਡੀ ਗੱਡੀ ਹੋਵੇ, ਮੇਰੇ ਕੋਲ ਉਹ ਹੋਵੇ, ਹੈ ਨਾ। ਹਰੇਕ ਬੰਦੇ ਦੀਆਂ ਇਹ ਇਹ ਸਾਰੀਆਂ ਮਤਲਬ ਖੁਆਇਸ਼ਾਂ ਹੁੰਦੀਆਂ, ਖੁਆਇਸ਼ਾਂ ਨਹੀਂ ਮਤਲਬ ਰੱਖ ਰਿਹਾ ਜਾਂ ਸ਼ੌਂਕ ਨਹੀਂ ਬਣਾ ਰਿਹਾ ਉਹਨਾਂ ਨੂੰ। ਤੇ ਉਹ ਜ਼ਿੰਦਗੀ ਦੇ ਵਿੱਚ ਇਹ ਟੈਨਸ਼ਨਾਂ ਦੀ ਮਤਲਬ ਇਹ ਗੱਲਾਂ ਦੀ ਮਤਲਬ ਫਾਲਤੂ ਟੈਨਸ਼ਨ ਲੈਂਦਾ ਗਾ। ਇਹ ਟੈਨਸ਼ਨਾਂ ਨੂੰ ਆਪਾਂ ਖਤਮ ਕਿਵੇਂ ਕਰ ਸਕਦੇ ਹਾਂ? ਖਤਮ ਉਦੋਂ ਹੋਣਗੀਆਂ ਜਦੋਂ ਆਪਾਂ ਪਰਮਾਤਮਾ ਨਾਲ ਮੇਲ ਕਰਾਂਗੇ, ਪਰਮਾਤਮਾ ਨਾਲ ਜੁੜਾਂਗੇ, ਹੈ ਨਾ। ਤੇ ਸਾਰਾ ਕੁਝ ਪਰਮਾਤਮਾ ਦੇ ਨਾਲ ਹੀ ਹੋਣਾ ਗਾ। ਜੇ ਆਪਾਂ ਪਰਮਾਤਮਾ ਨਾਲ ਜੁੜਾਂਗੇ, ਜਿਹੜੀਆਂ ਆਪਾਂ ਚੀਜ਼ਾਂ ਚਾਹੁੰਦੇ ਹਾਂ ਜਾਂ ਆਪਾਂ ਜ਼ਿੰਦਗੀ ਚੀਜ਼ਾਂ ਕਮਾਉਣਾ ਚਾਹੁੰਦੇ ਹਾਂ ਜਾਂ ਆਪਾਂ ਜ਼ਿੰਦਗੀ ਦੇ ਵਿੱਚ ਕੁਛ ਵੀ ਕਰਨਾ ਚਾਹੁੰਦੇ ਹਾਂ ਨਾ, ਜੇ ਆਪਾਂ ਪਰਮਾਤਮਾ ਨਾਲ ਜੁੜਾਂਗੇ ਤਾਂ ਪਰਮਾਤਮਾ ਨੇ ਆਪਾਂ ਨੂੰ ਸਾਰਾ ਕੁਛ ਇਹ ਚੀਜ਼ਾਂ ਜੋ ਆਪਾਂ ਸੋਚੀਆਂ ਜਾਂ ਸੋਚ ਰਹੇ ਹਾਂ ਜਾਂ ਆਪਾਂ ਆਉਣ ਵਾਲੇ ਟਾਈਮ ਦੇ ਵਿੱਚ ਚਾਹੁੰਦੇ ਹਾਂ ਨਾ, ਤਾਂ ਪਰਮਾਤਮਾ ਦੇ ਨਾਲ ਜੁੜ ਕੇ ਆਪਾਂ ਸਾਰਾ ਕੁਛ ਪਾ ਸਕਦੇ ਹਾਂ। ਜੇ ਆਪਾਂ ਪਰਮਾਤਮਾ ਨਾਲ ਟੁੱਟੇ ਹੋਏ ਹਾਂ ਤਾਂ ਆਪਾਂ ਸਮਝ ਲਓ ਬਹੁਤ ਜ਼ਿਆਦਾ ਭਟਕ ਰਹੇ ਹਾਂ ਤੇ ਬਿਮਾਰੀਆਂ ਤੇ ਹੋਰ ਬਹੁਤ ਸਾਰਾ ਕੁਛ ਇਸੇ ਕਰਕੇ ਤਾਂ ਲੱਗ ਰਿਹਾ ਹੈਗਾ, ਹੈ ਨਾ। ਇਸੇ ਕਰਕੇ ਸਾਰਾ ਕੁਛ ਹੋਈ ਜਾਂਦਾ, ਹੈ ਨਾ। ਪਰਮਾਤਮਾ ਪਰਮਾਤਮਾ ਦੇ ਜੁੜਨ ਨਾਲ ਇਹ ਚੀਜ਼ਾਂ ਸੋਚਾਂਗੇ ਵੀ ਜਾਂ ਮਾੜੀ ਮੋਟੀ ਟੈਨਸ਼ਨ ਵੀ ਲਵਾਂਗੇ ਤਾਂ ਪਰਮਾਤਮਾ ਨੇ ਆਪਾਂ ਨੂੰ ਇਹ ਚੀਜ਼ਾਂ ਆਪਾਂ ਨੂੰ ਦੇ ਦੇਣੀਆਂ, ਹੈ ਨਾ। ਕਿਉਂ ਨਾ ਆਪਾਂ ਪਰਮਾਤਮਾ ਦੇ ਨਾਲ ਜੁੜ ਕੇ ਪਰਮਾਤਮਾ ਤੇ ਇਹ ਸਾਰੀਆਂ ਗੱਲਾਂ ਛੱਡ ਦੇਈਏ ਜਾਂ ਪਰਮਾਤਮਾ ਨੂੰ ਕਹੀਏ, ਹਾਂ ਪਰਮਾਤਮਾ ਤੁਸੀਂ ਹੋ ਜਿਹੜੇ ਤੁਸੀਂ ਹੋ ਕਰਨ ਵਾਲੇ, ਹੈ ਨਾ, ਕਰਨ ਕਰਾਉਣ ਵਾਲੇ ਤਾਂ ਤੁਸੀਂ ਹੋ ਤੇ ਤੁਸੀਂ ਸਾਰਾ ਕੁਛ ਇਹ ਕਰੋ, ਹੈ ਨਾ। ਪਰ ਨਹੀਂ, ਅੱਜ ਦੀ ਦੌੜ ਹੀ ਪੈਸੇ ਦੀ ਦੌੜ ਆ, ਹੈ ਨਾ। ਹਰੇਕ ਬੰਦੇ ਨੂੰ ਆਏਂ ਆ ਵੀ ਮੈਂ ਹੀ ਸਾਰਾ ਕੁਛ ਮਤਲਬ ਸਾਰਿਆਂ ਨਾਲੋਂ ਵੱਡਾ ਹੋਵਾਂ ਜਾਂ ਮੰਨ ਕੇ ਚੱਲ ਵੀ ਮੇਰੇ ਕੋਲ ਹੀ ਸਾਰਾ ਕੁਛ ਹੋਵੇ, ਕੋਠੀਆਂ ਕਾਰਾਂ ਮੇਰੇ ਕੋਲ ਹੀ ਹੋਣ। ਹਰੇਕ ਬੰਦੇ ਨੂੰ ਪਰਮਾਤਮਾ ਮਤਲਬ ਦਿੰਦਾ ਗਾ, ਪਰ ਟੈਨਸ਼ਨਾਂ ਲੈ ਕੇ ਜਾਂ ਫਿਕਰ ਕਰਕੇ ਜਾਂ ਪੋਜ਼ੀਟਿਵ ਨਾ ਰਹਿਣਾ, ਸਾਰਾ ਦਿਨ ਨੈਗੇਟਿਵ ਚੱਲੀ ਜਾਣਾ ਨਾ, ਉਹ ਚੀਜ਼ਾਂ ਨਾਲ ਇਹ ਚੀਜ਼ਾਂ ਨਹੀਂ ਮਿਲਦੀਆਂ। ਤੇ ਜੇ ਆਪਾਂ ਇਹੀ ਜ਼ਿੰਦਗੀ ਦੇ ਵਿੱਚ ਜੇ ਚਾਹੁੰਦੇ ਹਾਂ ਸਾਰੀਆਂ ਚੀਜ਼ਾਂ ਮਿਲਣ ਤਾਂ ਆਪਾਂ ਨੂੰ ਪਰਮਾਤਮਾ ਨਾਲ ਜੁੜਨਾ ਪਊਗਾ, ਹੈ ਨਾ। ਹੁਣ ਤੁਸੀਂ ਦੇਖ ਲਓ ਵੀ ਜਿਹੜੇ ਰਾਜੇ ਸੀਗੇ ਲੁੱਟਾਂ ਖੋਹਾਂ ਕਰਕੇ ਲੈ ਗਏ ਪੰਜਾਬ ਦੇ ਵਿੱਚੋਂ, ਪੰਜਾਬ ਦੇ ਵਿੱਚੋਂ ਇੰਨੀਆਂ ਲੁੱਟਾਂ ਖੋਹਾਂ ਕਰੀਆਂ, ਭਾਰਤ ਨੂੰ ਲੁੱਟ ਲਿਆ। ਤੁਸੀਂ ਦੱਸੋ ਉਹ ਉਹ ਚੀਜ਼ਾਂ ਉਹ ਨਾਲ ਲੈ ਗਏ ਜਾਂ ਮਤਲਬ ਉਹਨਾਂ ਦੇ ਨਾਲ ਗਈਆਂ ਤਾਂ ਮੈਨੂੰ ਦੱਸੋ, ਹੈ ਨਾ। ਉਹ ਚੀਜ਼ਾਂ ਨਹੀਂ ਨਾਲ ਗਈਆਂ। ਇਸ ਲਈ ਸਾਰਾ ਪਰਮਾਤਮਾ ਦੇ ਆਪਾਂ ਇੱਥੇ ਨਾਮ ਜਪਣ ਆਏ ਹਾਂ ਪਰਮਾਤਮਾ ਤੇ। ਹਾਂ, ਖਰਚੇ ਜ਼ਰੂਰ ਵਧੇ ਆ, ਖਰਚੇ ਕੁਛ ਆਪਾਂ ਖਰਚੇ ਵਧਾ ਲਏ, ਕੁਛ ਮਤਲਬ ਖਰਚੇ ਵਧਾਏ ਗਏ ਆ, ਹਨਾ। ਤੁਸੀਂ ਕਿਵੇਂ ਲਾ ਲਓ, ਹੁਣ ਮੈਂ ਇਸ ਵੀਡੀਓ ਵਿੱਚ ਮਤਲਬ ਉਹ ਚੀਜ਼ਾਂ ਨਹੀਂ ਕਹਿ ਸਕਦਾ ਜਿ ਜਿੱਥੇ ਵੀ ਖਰਚੇ ਆਪਾਂ ਗੱਲ ਕਰਾਂਗੇ ਜਾਂ ਸਰਕਾਰਾਂ ਤੋਂ ਲਾ ਲਓ, ਮੰਨ ਕੇ ਚਲੋ ਵੀ ਕੁਛ ਉਹਨਾਂ ਨੇ ਖਰਚੇ ਵਧਾ ਤੇ, ਚਲੋ ਹੋ ਜਾਂਦਾ, ਵੱਡੇ ਵੱਡੇ ਪ੍ਰੋਜੈਕਟ ਲਾਈ ਜਾਂਦੇ ਆ ਨਾ, ਚਲੋ ਖਰਚੇ ਵੱਧ ਗਏ, ਪਰ ਆਪਾਂ ਆਪਣਾ ਵੀ ਦੇਖਣਾ ਵੀ ਆਪਾਂ ਕਿੱਥੇ ਜਿਹੇ ਹੈਗੇ ਆ, ਕਿੰਨੀ ਕੁ ਆਪਾਂ ਤਰੱਕੀ ਕਰਨੀ ਆ, ਕੀ ਆਪਾਂ ਤਰੱਕੀ ਕਰਕੇ ਕਿੱਥੇ ਜਾਣਾ, ਕੀ ਕਰਨਾ, ਇਹ ਸਾਰਾ ਪਰਮਾਤਮਾ ਦੇ ਹੱਥ ਹੁੰਦਾ ਨਾ। ਜੇ ਆਪਾਂ ਪਰਮਾਤਮਾ ਮਤਲਬ ਰੱਬ ਦਾ ਨਾਮ ਨਹੀਂ ਲੈਂਦੇ ਤਾਂ ਆਪਾਂ ਜ਼ਿੰਦਗੀ ਦੇ ਵਿੱਚ ਕਦੇ ਵੀ ਕਾਮਯਾਬ ਨਹੀਂ ਹੁੰਦੇ। ਜ਼ਿੰਦਗੀ ਦੇ ਵਿੱਚ ਪਰਮਾਤਮਾ ਰੱਬ ਦਾ ਨਾਮ ਲੈਣ ਨਾਲ ਕਾਮਯਾਬ ਹੋ ਜਾਂਦਾ, ਪਰ ਉਹ ਜ਼ਰੂਰ ਭਟਕਦਾ, ਉਹ ਕਿਸੇ ਨੂੰ ਸ਼ੋਅ ਨਹੀਂ ਕਰ ਸਕਦਾ ਕਿਉਂਕਿ ਉਹ ਵੱਡਾ ਆਦਮੀ ਹੁੰਦਾ ਤੇ ਉਹ ਕਿਸੇ ਨੂੰ ਸ਼ੋਅ ਨਹੀਂ ਕਰ ਸਕਦਾ ਜਾਂ ਕਿਸੇ ਨੂੰ ਦੱਸਦਾ ਨਹੀਂ ਹੁੰਦਾ ਵੀ ਮੈਂ ਪਰਮਾਤਮਾ ਦੇ ਨਾਲ ਜੁੜਿਆ ਨਹੀਂ ਤੇ ਮੈਂ ਬਹੁਤ ਭਟਕ ਰਿਹਾ ਜਾਂ ਮੇਰੀ ਜ਼ਿੰਦਗੀ ਦੇ ਵਿੱਚ ਦੁੱਖ ਹੈਗੇ ਨੇ। ਹਾਂ, ਉਹ ਬੰਦਾ ਪੈਸੇ ਨਾਲ ਮਤਲਬ ਬਹੁਤ ਕੁਝ ਖਰੀਦ ਲੈਂਦਾ ਹੁੰਦਾ, ਪਰ ਉਵੇਂ ਨਹੀਂ ਖਰੀਦ ਸਕਦਾ। ਪਰ ਜਿਹੜੀਆਂ ਖੁਸ਼ੀਆਂ ਆਮ ਲੋਕ ਜਿਹੜੇ ਝੁੱਗੀਆਂ ਝੋਪੜੀਆਂ ਵਾਲੇ ਵੀ ਲਈ ਜਾਂਦੇ ਆ ਜਾਂ ਮਿਡਲ ਕਲਾਸ ਫੈਮਿਲੀ ਦੇ ਹੁੰਦੇ ਆ, ਉਹ ਸਾਰੀਆਂ ਇਹ ਮਤਲਬ ਖੁਸ਼ੀਆਂ ਲੈ ਲੈਂਦੇ ਹੁੰਦੇ ਆ, ਹਨਾ। ਇਹ ਸਾਰੀਆਂ ਖੁਸ਼ੀਆਂ ਪਾ ਲੈਂਦੇ ਹੁੰਦੇ ਆ, ਪਰ ਕਦੇ ਵੀ ਆਪਣੇ ਆਪ ਨੂੰ ਪੈਸੇ ਦੇ ਨਾਲ ਨਾ ਜੋੜੋ, ਇੰਨਾ ਨਾ ਜੋੜੋ ਵੀ ਮਤਲਬ ਜ਼ਰੂਰਤ ਤੋਂ ਜ਼ਿਆਦਾ। ਜ਼ਰੂਰਤ ਜੋਗਾ ਪੈਸਾ ਜ਼ਰੂਰ ਕਮਾਉਣਾ ਚਾਹੀਦਾ, ਪਰ ਪੈਸਾ ਕਮਾਉਣ ਦੇ ਨਾਲ ਨਾਲ ਪੈਸਾ ਕਮਾਉਣ ਦੇ ਨਾਲ ਨਾਲ ਪਰਮਾਤਮਾ ਨੂੰ ਇੰਨਾ ਯਾਦ ਰੱਖੋ, ਦਿਨ ਦੇ ਵਿੱਚ ਘੱਟੋ ਘੱਟ ਅੱਧਾ ਘੰਟਾ ਬੰਦੇ ਕੋਲ ਸਮਾਂ ਹੋਣਾ ਚਾਹੀਦਾ ਪਰਮਾਤਮਾ ਨੂੰ ਯਾਦ ਕਰਨ ਦਾ, ਪਾਠ ਪੂਜਾ ਕਰਨ ਦਾ, ਪਾਠ ਕਰਨ ਦਾ। ਹਮੇਸ਼ਾ ਦਿਨ ਦੇ ਵਿੱਚ ਅੱਧਾ ਘੰਟਾ ਕੱਢੋ। ਸੁਬਾਹ, ਹਾਂ, ਸੁਬਾਹ ਤੁਸੀਂ ਜਲਦੀ ਜਾਣਾ ਤਾਂ ਮਤਲਬ ਸਵੇਰੇ ਅੱਧਾ ਘੰਟਾ ਜਲਦੀ ਉੱਠ ਕਰੋ, ਸ਼ਾਮ ਨੂੰ ਜਲਦੀ ਸੌਂ ਜਾਓ। ਜੇ ਕੋਈ ਨਾਈਟ ਡਿਊਟੀ ਕਰਦਾ ਤਾਂ ਉੱਥੇ ਜਾ ਕੇ ਤੁਸੀਂ ਆਪਣੇ ਮਤਲਬ ਉੱਥੇ ਜਾ ਕੇ ਕਰ ਸਕਦੇ ਹੋ, ਜਾਂ ਮਤਲਬ ਕਿਸੇ ਗੱਡੀ 'ਤੇ ਜਾਂਦੇ ਹੋ, ਕਾਰ 'ਤੇ ਜਾਂਦੇ ਹੋ, ਮੋਟਰਸਾਈਕਲ 'ਤੇ ਜਾਂਦੇ ਹੋ, ਜਾਂਦੇ ਜਾਂਦੇ ਕੋਈ ਵਾਹਿਗੁਰੂ ਦਾ, ਰੱਬ ਦਾ ਨਾਮ, ਪਰਮਾਤਮਾ ਦਾ ਨਾਮ ਤੁਸੀਂ ਜਪੋ, ਹੈ ਨਾ। ਹਾਂ, ਪਰ ਟਾਈਮ ਜ਼ਰੂਰ ਦਿਓ ਪਰਮਾਤਮਾ ਨੂੰ, ਕਿਸੇ ਵੀ ਤਰੀਕੇ ਤੁਸੀਂ ਟਾਈਮ ਜ਼ਰੂਰ ਦਿਓ ਪਰਮਾਤਮਾ ਨੂੰ। ਹਮੇਸ਼ਾ ਇਕੱਲੀ ਪੈਸੇ ਦੀ ਦੌੜ ਦੇ ਵਿੱਚ ਨਾ ਲੱਗੋ, ਟੈਨਸ਼ਨਾਂ ਫਿਕਰਾਂ ਦੇ ਵਿੱਚ ਨਾ ਮਰੋ, ਹੈ ਨਾ। ਟੈਨਸ਼ਨਾਂ ਫਿਕਰਾਂ ਨੇ ਕੁਛ ਨਹੀਂ ਲੈ ਜਾਣਾ, ਕੁਛ ਨਹੀਂ ਇਹਨਾਂ ਚੀਜ਼ਾਂ ਦੀ ਕੁਛ ਨਹੀਂ ਪਿਆ ਗਾ। ਟੈਨਸ਼ਨ ਇੱਕ ਰੁਪਈਏ ਦੀ ਟੈਨਸ਼ਨ ਨਾ ਲਓ, ਸਾਰਾ ਕੁਛ ਤੁਹਾਨੂੰ ਜਿੱਥੇ ਪਰਮਾਤਮਾ ਨੇ ਆਪਾਂ ਨੂੰ ਪੱਚੀ ਪੱਚੀ ਸਾਲਾਂ ਦੇ ਜਾਂ ਮੰਨ ਕੇ ਨੱਬੇ ਨੱਬੇ ਸਾਲਾਂ ਦੇ ਕਰਤੇ, ਜਾਂ ਪਰਮਾਤਮਾ ਨੇ ਇੰਨਾ ਇੰਨਾ ਕੁਛ ਦੇ ਤਾ, ਹੈ ਨਾ, ਇੰਨਾ ਇੰਨਾ ਕੁਛ ਕਰਤਾ ਪਰਮਾਤਮਾ ਨੇ, ਉੱਥੇ ਆਪਣਾ ਵੀ ਹੋ ਜਾਣਾ, ਸਾਰਿਆਂ ਦਾ ਹੋ ਜਾਂਦਾ ਹੁੰਦਾ, ਕੋਈ ਚੱਕਰ ਵਾਲੀ ਗੱਲ ਨਹੀਂ। ਪਰ ਜਦੋਂ ਰੱਬ ਦਾ ਨਾਂ ਹੀ ਨਾ ਲਵਾਂਗੇ ਆਪਾਂ, ਉਹ ਉਦੋਂ ਵੀ ਜਾਂਦਾ ਹੁੰਦਾ, ਪਰ ਉਹ ਅੰਦਰੋਂ ਖੁਸ਼ੀ ਨਹੀਂ ਮਿਲਦੀ ਹੁੰਦੀ, ਇੰਨੀ ਖੁਸ਼ੀ ਨਹੀਂ ਮਿਲਦੀ ਕਿ ਜਿੰਨੀ ਆਪਾਂ ਚਾਹੁੰਦੇ ਹਾਂ। ਉਹ ਬੰਦਾ ਹਮੇਸ਼ਾ ਦੁਖੀ ਹੁੰਦਾ, ਉਹਦੇ ਪੈਰ ਚੱਕਰ ਚੱਲਦੇ ਰਹਿੰਦੇ ਆ।
ਕਦੇ ਇੱਧਰ ਨੂੰ ਚੱਲ ਗਿਆ, ਇੱਧਰ ਨੂੰ ਭਟਕ ਗਿਆ, ਉਹ ਹਮੇਸ਼ਾ ਭਟਕਦਾ ਰਹਿੰਦਾ ਹੁੰਦਾ। ਕਦੇ ਵੀ ਉਹ ਪਰਮਾਤਮਾ ਦੇ ਨਾਲ ਨਹੀਂ ਜੁੜਿਆ ਹੁੰਦਾ, ਉਹ ਹਮੇਸ਼ਾ ਭਟਕਿਆ ਭਟਕਿਆ ਬੰਦਾ ਹੁੰਦਾ। ਉਹ ਭਟਕਦੇ ਭਟਕਦੇ ਮਤਲਬ ਉਹਦੀ ਜ਼ਿੰਦਗੀ ਇੰਨੀ ਖਰਾਬ ਹੋ ਜਾਂਦੀ ਹੈ, ਮਤਲਬ ਐਂਡ 'ਤੇ ਆ ਕੇ ਜਦੋਂ ਨੂੰ ਉਹ ਬੁੜਾ ਹੁੰਦਾ ਜਾਂ ਕੁਛ ਵੀ ਹੁੰਦਾ, ਉਹਦੇ ਬੱਚੇ ਨਹੀਂ ਸਾਥ ਦਿੰਦੇ ਜਾਂ ਕੋਈ ਹੋਰ ਨਹੀਂ ਸਾਥ ਦਿੰਦਾ, ਤਾਂ ਉਹਦੇ ਬੱਚੇ ਵੀ ਨਹੀਂ ਪਛਾਣਦੇ ਉਹਨੂੰ, ਹੈ ਨਾ। ਇੰਨੀ ਕੁ ਜ਼ਿੰਦਗੀ ਮਤਲਬ ਖਰਾਬ ਹੋ ਜਾਂਦੀ ਆ। ਚਲੋ ਜਿੰਨੀ ਕੁ ਮੈਨੂੰ ਨੌਲੇਜ ਸੀਗੀ, ਜਿੰਨੀ ਕੁ ਮੈਨੂੰ ਸੰਖਿਆ ਮਤਲਬ ਸੰਖਿਆ ਮਤਲਬ ਜਾਣਕਾਰੀ ਹੈ ਜਾਂ ਮੈਨੂੰ ਆਪਣੇ ਆਪ ਦੇ ਮੇਰੇ ਜਿਹੜੇ ਵਿਚਾਰ ਆ ਨਾ, ਉਹ ਮੈਂ ਤੁਹਾਡੇ ਨਾਲ ਤੁਹਾਡੇ ਨਾਲ ਸਾਂਝੇ ਕਰ ਲਏ। ਮੈਨੂੰ ਤਾਂ ਇੱਥੋਂ ਤੱਕ ਕਿ ਮੈਨੂੰ ਤਾਂ ਇਹੀ ਲੱਗ ਰਿਹਾ ਵੀ ਮੈਂ ਕਿਉਂ ਟੈਨਸ਼ਨ ਲਵਾਂ ਨਾ, ਕਿਉਂ ਟੈਨਸ਼ਨ ਲਵਾਂ। ਮੈਂ ਆਪਦੀ ਜ਼ਿੰਦਗੀ ਦੇ ਵਿੱਚ ਅੱਧਾ ਘੰਟਾ ਘੰਟਾ ਮੈਂ ਪਰਮਾਤਮਾ ਰੱਬ ਦੇ ਨਾਮ 'ਤੇ ਰੱਬ ਦਾ ਮੈਂ ਪਾਠ ਕਰਦਾ, ਮੈਂ ਪਰਮਾਤਮਾ ਲਈ ਅੱਧਾ ਘੰਟਾ ਕੱਢਦਾ, ਜ਼ਰੂਰ ਕੱਢਦਾ। ਉਹ ਪਰਮਾਤਮਾ ਲਈ ਨਹੀਂ, ਮੈਂ ਆਪਣੇ ਆਪ ਲਈ ਵੀ ਕੱਢਦਾ, ਹੈ ਨਾ। ਕਿਉਂਕਿ ਮੈਨੂੰ ਇਹ ਲੱਗਦਾ ਵੀ ਦੁਨੀਆ 'ਤੇ ਆਪਾਂ ਇੰਨਾ ਜ਼ਿਆਦਾ ਮਤਲਬ ਪੈਸਾ ਨਹੀਂ ਕਮਾਉਣ ਆਏ ਜਾਂ ਟੈਨਸ਼ਨਾਂ ਫਿਕਰਾਂ ਮਤਲਬ ਕਰਨ ਨਹੀਂ ਆਏ। ਆਪਣਾ ਦੁਨੀਆ 'ਤੇ ਮਤਲਬ ਇਨਸਾਨ ਆਪਾਂ ਨੂੰ ਤਾਂ ਬਣਾਇਆ, ਆਪਾਂ ਨੂੰ ਸਾਰਿਆਂ ਦਾ ਸਾਥ ਦੇ ਸਾਥ ਦੇਈਏ, ਹੈ ਨਾ। ਅਤੇ ਸਾਥ ਜੇ ਆਪਾਂ ਮੰਨ ਕੇ ਚੱਲੋ ਵੀ ਜੇ ਆਪਾਂ ਆਪ ਹੀ ਨਹੀਂ ਮਤਲਬ ਟੈਨਸ਼ਨਾਂ ਫਿਕਰਾਂ 'ਚ ਆਪਾਂ ਕਿਸੇ ਦਾ ਸਾਥ ਕੀ ਦੇਵਾਂਗੇ। ਸਾਥ ਇਹ ਨਹੀਂ ਹੁੰਦਾ ਵੀ ਆਪਾਂ ਇਕੱਲੇ ਇਨਸਾਨਾਂ ਦਾ ਹੀ ਸਾਥ ਦੇਣਾ, ਜਾਨਵਰ, ਪਸ਼ੂ, ਪੰਛੀਆਂ, ਮਤਲਬ ਸਾਰਿਆਂ ਦਾ ਹਰ ਚੀਜ਼ ਦਾ ਸਾਥ ਦੇਣਾ ਪੈਂਦਾ, ਹਰ ਚੀਜ਼ ਦਾ ਮਤਲਬ ਕਰਨਾ ਪੈਂਦਾ, ਹਰ ਚੀਜ਼ ਨੂੰ ਅਪਣਾਉਣਾ ਪੈਂਦਾ। ਪਰ ਇਹ ਨਹੀਂ ਹੈਗਾ ਵੀ ਜੇ ਜ਼ਿੰਦਗੀ ਦੇ ਵਿੱਚ ਦੁੱਖ ਆ ਗਿਆ ਤਾਂ ਮੰਨ ਕੇ ਚੱਲੋ ਤੁਸੀਂ ਬਸ ਡਿੱਗੇ ਰਹੋ, ਨਹੀਂ। ਜ਼ਿੰਦਗੀ ਦੇ ਵਿੱਚ ਜਿੰਨਾ ਕੋਲ ਕੁਛ ਵੀ ਨਹੀਂ ਹੈਗਾ, ਕੋਈ ਵੀ ਚੀਜ਼ ਹੈ ਨਹੀਂ, ਖਾਲੀ ਹੱਥ ਆ, ਸਿਰ 'ਤੇ ਜਿਹਨਾਂ ਦੇ ਛੱਤ ਵੀ ਹੈ ਨਹੀਂ, ਉਹ ਵੀ ਮੈਂ ਕਹਿੰਦਾ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਖੁਸ਼ੀਆਂ ਮਾਣਦੇ ਆ ਨਾ। ਤੁਸੀਂ ਗੱਡੀਆਂ ਵਾਲੇ ਲਾ ਲਓ, ਮੰਨ ਕੇ ਗੱਡੀਆਂ ਵਾਲੇ, ਚਲੋ ਬੁਰਾ ਨਾ ਮੰਨਿਓ ਜੇ ਉਹ ਵੀਡੀਓ ਦੇਖਦੇ ਹੋਏ ਤਾਂ ਨਾ, ਮੈਂ ਇੱਕ ਉਦਾਹਰਨ ਦੇ ਰਿਹਾ, ਮੈਂ ਕੁਝ ਕਿਸੇ ਨੂੰ ਥੱਲੇ ਨੀਚ ਨਹੀਂ ਸਮਝ ਰਿਹਾ ਨਾ। ਤੁਸੀਂ ਗੱਡੀਆਂ ਵਾਲੇ ਲਾ ਲਓ, ਗੱਡੀਆਂ ਵਾਲੇ ਆਪਣੇ ਨਾਲੋਂ ਮਤਲਬ ਚੰਗਾ ਖਾਂਦੇ ਪੀਂਦੇ ਆ, ਉਹਨਾਂ ਨੂੰ ਕੋਈ ਫਿਕਰ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਉਹਨਾਂ ਨੂੰ ਖਾਣ ਪੀਣ ਤੱਕ ਮਤਲਬ ਆ, ਮਤਲਬ ਖਾਣ ਪੀਣ ਤੱਕ ਮਤਲਬ, ਉਹ ਵੀ ਇੱਕ ਰੱਬ ਦਾ ਨਾਮ ਲੈਂਦੇ ਨੇ, ਉਹ ਉਹਨਾਂ ਨਾਲ ਉਹਨਾਂ ਨੂੰ ਵੀ ਇੱਕ ਸਬਰ ਹੈਗਾ। ਉਹ ਵੀ ਰੱਬ ਦਾ ਨਾਮ ਲੈਂਦੇ ਕਿ ਨਹੀਂ ਲੈਂਦੇ ਰੱਬ ਦਾ ਨਾਮ, ਤਾਂ ਉਹ ਉਹਨਾਂ ਨੂੰ ਪਤਾ ਨਾ ਵੀ ਉਹਨਾਂ ਨਾਲ ਕੀ ਹੁੰਦੀ ਆ ਨਾ। ਉਹ ਵੀ ਗੱਡੀਆਂ ਵਾਲੇ ਹੁੰਦੇ ਆ ਜਿਹੜੇ ਨਹੀਂ ਲੈਂਦੇ, ਉਹ ਵੀ ਭਟਕਦੇ ਫਿਰਦੇ ਰਹਿੰਦੇ ਆ ਨਾ। ਪਰ ਇੱਥੋਂ ਆਪਾਂ ਅੰਦਾਜ਼ਾ ਲਾ ਸਕਦੇ ਵੀ ਆਪਾਂ ਨੂੰ ਕਦੇ ਵੀ ਜ਼ਿੰਦਗੀ ਦੇ ਵਿੱਚ ਟੈਨਸ਼ਨਾਂ ਫਿਕਰਾਂ ਮੁਕਾ ਕੇ ਪਰਮਾਤਮਾ ਨੂੰ ਪਰਮਾਤਮਾ ਨੂੰ ਅੱਧਾ ਘੰਟਾ ਸਮਾਂ ਘੰਟਾ ਪਰਮਾਤਮਾ ਨੂੰ ਦਿਓ। ਤੜਕੇ ਆਥਣੇ ਗੁਰਦੁਆਰੇ ਜਾਓ, ਮੱਥਾ ਟੇਕਣ ਜਾਓ। ਜੇ ਨਹੀਂ ਨਹੀਂ ਗੁਰਦੁਆਰੇ ਜਾਇਆ ਜਾਂਦਾ, ਨਹੀਂ ਆਥਣ ਤੜਕੇ ਨਹੀਂ ਜਾਇਆ ਜਾਂਦਾ, ਕਦੋਂ ਵੀ ਨਹੀਂ ਜਾਇਆ ਜਾਂਦਾ, ਚਲੋ ਮਹੀਨੇ 'ਚ ਇੱਕ ਵਾਰੀ ਜਾ ਆਓ, ਮੱਸਿਆ ਜਾ ਆਓ, ਕਿਤੇ ਵੀ ਜਾ ਆਓ। ਪਰ ਫਿਰ ਵੀ ਮਤਲਬ ਨਹੀਂ ਵੀ ਕੁਛ ਹੁੰਦਾ ਨਾ, ਤਾਂ ਪਰਮਾਤਮਾ ਲਈ ਘਰੇ ਬਹਿ ਕੇ ਅੱਧਾ ਘੰਟਾ, ਇੱਕ ਘੰਟਾ ਪਰਮਾਤਮਾ ਲਈ ਕੱਢੋ। ਉਸ ਤੋਂ ਬਾਅਦ ਆਪਣੇ ਸਾਰੇ ਕੰਮ ਕਾਰ ਕਰੋ ਅਤੇ ਪਰਮਾਤਮਾ ਦੇ ਸਿਰ 'ਤੇ ਛੱਡੋ ਅਤੇ ਤੁਸੀਂ ਦੇਖੋ ਵੀ ਕਿਤੇ ਦੀਆਂ ਗੱਲਾਂ ਕਿਤੇ ਜਾਣਗੀਆਂ, ਹੈ ਨਾ। ਅਤੇ ਅੱਜ ਦੀ ਵੀਡੀਓ ਲਈ ਇੰਨਾ, ਜੇ ਕੋਈ ਗਲਤੀ ਫਲਤੀ ਹੋਈ ਤਾਂ ਮੈਨੂੰ ਮਾਫ ਕਰਨਾ, ਕਿਉਂਕਿ ਮੈਂ ਇਹ ਉਹ ਗੱਲਾਂ ਕਰੀਆਂ ਦਿਮਾਗ ਆਪਣੇ ਮਤਲਬ ਦਿਲ ਦਿਮਾਗ ਦੀਆਂ, ਜੋ ਮੈਂ ਮਤਲਬ ਜ਼ਿੰਦਗੀ ਦੇ ਵਿੱਚ ਇਹ ਸਮਝਦਾ ਵੀ ਆਪਾਂ ਇੱਥੇ ਬਸ ਇਕੱਲਾ ਰੱਬ ਦਾ ਨਾਮ ਲੈਣ ਆਏ ਹਾਂ, ਹੋਰ ਜ਼ਿੰਦਗੀ ਦੇ ਵਿੱਚ ਇੱਥੇ ਆਪਾਂ ਕੁਛ ਨਹੀਂ ਕਰਨਾ। ਜ਼ਿੰਦਗੀ ਇੱਕ ਨਾਮ ਆ ਤੇ ਪਰਮਾਤਮਾ ਦੇ ਨਾਲ ਜੁੜੋ, ਨਾਮ ਜਪੋ, ਵੰਡ ਛਕੋ, ਬਸ ਇਹੀ ਮੈਂ ਜਾਣਦਾ ਗਾ। ਕਿਉਂਕਿ ਵੰਡ ਛਕੋ, ਵੰਡ ਛਕੋ ਮਤਲਬ ਵੰਡਣ ਜੋਗੇ ਹੋਏਗੇ ਆਪਾਂ, ਉਦੋਂ ਆਪਾਂ ਜ਼ਰੂਰ ਇਹ ਤੁਹਾਨੂੰ ਇਹੀ YouTube channel ਆ, ਇਸੇ 'ਤੇ ਆਪਾਂ ਤੁਹਾਨੂੰ ਸਾਰਾ ਕੁਛ ਕਰਕੇ ਦਿਖਾਵਾਂਗੇ, ਪਰਮਾਤਮਾ ਨਾਲ ਸਾਰਾ ਕੁਝ ਜੋੜ ਕੇ ਦਿਖਾਵਾਂਗੇ ਤੇ ਪਰਮਾਤਮਾ ਨਾਲ ਇੱਥੋਂ ਤੁਹਾਨੂੰ ਛਕੂੰਗਾ ਵੀ ਦਾ ਤੇ ਵੰਡੂੰਗਾ ਵੀ, ਸਾਰਾ ਕੁਛ ਮੈਂ ਤੁਹਾਡੇ ਸਾਹਮਣੇ ਧਰੂੰਗਾ ਆਉਣ ਵਾਲੇ ਟਾਈਮ ਦੇ ਵਿੱਚ, ਕਿਉਂਕਿ ਮੈਂ ਜਾਣਦਾ ਇਕੱਲਾ ਰੱਬ ਨਾਲ ਜੁੜੋ, ਬਸ ਪਰਮਾਤਮਾ ਦੇ ਨਾਲ, ਪਰਮਾਤਮਾ ਤੇ ਛੱਡੋ, ਕੋਈ ਟੈਨਸ਼ਨ ਲੈਣ ਕਿਸੇ ਵੀ ਗੱਲ ਦਾ ਭੇਦਭਾਵ ਨਾ ਟੈਨਸ਼ਨ, ਕੋਈ ਟੈਨਸ਼ਨ ਲੈਣ ਦੀ ਕੋਈ ਜ਼ਰੂਰਤ ਨਹੀਂ। ਸਾਰਾ ਕੁਛ ਰੱਬ ਨੇ ਦੇਣਾ, ਰੱਬ ਨੇ ਕਰਨਾ, ਆਪੇ ਹੋਈ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।